ਪਰਮੇਸ਼ਰ ਦੇ ਭਾਣੇ ਚ ਨੁਕਸ ਕੱਢਣੇ ਮੰਦਾ ਕੰਮ ਮੰਦਾ, ਚੰਗਾ ਕੰਮ ਨਹੀਂ ਹੈ। ਜਿਹੜਾ ਕੰਮ ਚੰਗਾ ਨਹੀਂ ਹੁੰਦਾ ਹੀ ਹੈ। ਨੁਕਸ ਕੱਢਣੇ, ਇਹ ਠੀਕ ਨਹੀਂ ਹੋਇਆ, ਆਹ ਠੀਕ ਹੋ ਗਿਆ, ਜਾਂ ਐ ਕਿਉਂ ਨਹੀਂ ਹੋਇਆ, ਐ ਕਿਉਂ ਹੋ ਗਿਆ, ਇਹ ਬੰਦਾ ਸੋਚ ਮੰਦੀ ਹੈ, ਮੰਦੀ ਸੋਚ ਹੈ। ਮੰਦਾ ਚੰਗਾ ਆਪਣਾ ਆਪੇ ਹੀ ਕੀਤਾ।
ਪਾਵਨਾ।
ਇਹਦੇ ਨਾਲ ਕੀ ਹੈ? ਇਹਦੇ ਨਾਲ ਸਾਡਾ ਜਿਹੜਾ ਮਨ ਹੈ ਕਾਲਾ ਹੋਈ ਜਾਂਦਾ, ਸਾਡਾ ਹੁਕਮ ਨਾਲ ਵਿਰੋਧ ਹੋਈ ਜਾਂਦਾ। ਹੁੰਦਾ ਤਾਂ ਉਹੀ ਹੈ ਜੋ ਹੋਣਾ, ਪਰ ਸਾਡੇ ਤੇ ਦੋਸ਼ ਲੱਗੀ ਜਾਂਦੇ ਨੇ। ਕਿਰਪਾ ਨਹੀਂ ਹੁੰਦੀ, ਅਸੀਂ ਉਹ ਤੋਂ ਦੂਰ ਜਾਈ ਜਾਂਦੇ ਹਾਂ ਮਨ ਕਰਕੇ। ਮਨ ਸੱਚ ਤੋਂ ਦੂਰ ਜਾਈ ਜਾਂਦਾ, ਭਾਣੇ ਤੋਂ ਦੂਰ ਜਾਈ ਜਾਂਦਾ। ਆਉਣਾ ਤਾਂ ਚਾਹੇ ਸਮਾਉਣਾ ਤਾਂ ਭਾਣੇ ਦੇ ਵਿੱਚ ਹੈ, ਸਮਾਉਣਾ ਤਾਂ ਸ਼ਬਦ ਦੇ ਵਿੱਚ ਹੈ, ਜਾਈ ਜਾਂਦਾ ਉਹ ਤੋਂ ਦੂਰ। ਫਿਰ ਉਹ ਦੂਰੀ ਤਾਂ ਵਧ ਗਈ ਨਾ। ਉਹ ਤਾਂ ਦੂਰ ਨੂੰ ਜਾਂਦਾ, ਭਾਣੇ ਦਾ ਉਹਨੂੰ ਚੰਗਾ ਨਹੀਂ ਲੱਗਦਾ। ਸਮਾਉਣਾ ਉਹਦੇ ਵਿੱਚ ਹੈ, ਉਹਦੀ ਦੂਰੀ ਵਧ ਗਈ ਨਾ। ਇਹ ਸੋਚ ਦੂਰੀ ਵਧਾਉਂਦੀ ਹੈ ਸਾਡੀ, ਸਫ਼ਰ ਲੰਬਾ ਕਰਦੀ ਹੈ, ਹੋਰ ਦੇਰ ਲੱਗੂਗੀ। ਸਮਾਂ ਜਿਹੜੇ ਨੇੜੇ ਆਏ ਤਾਂ ਉਹ ਤਾਂ ਦੂਰ ਹੋ ਗਏ। ਉਹ ਕਹਿੰਦਾ ਵੀ ਉਹ ਤਾਂ ਦੋਹਾਂ ਦੇ ਦਿਲ ਦੂਰ ਹੋ ਗਏ ਆਪਸ ਵਿੱਚ ਹੀ, ਉਹਨਾਂ ਨੂੰ ਨੇੜੇ ਨੇੜੇ ਲਿਆਈਏ, ਨੇੜੇ ਨੇੜੇ ਸੁਲ੍ਹਾ ਕਰੇ ਤੇ ਆਉਂਦੇ ਨੇ। ਇਸ ਕਰਕੇ ਭਾਣੇ ਨਾਲ ਸੁਲ੍ਹਾ ਕਰਨੀ ਪੈਣੀ ਹੈ। ਜਿਨ੍ਹਾਂ ਦੀ ਭਾਣੇ ਨਾਲ ਸੁਲ੍ਹਾ ਉਹ ਨੇੜੇ ਨੇ, ਜਿਨ੍ਹਾਂ ਦੀ ਭਾਣੇ ਨਾਲ ਸੁਲ੍ਹਾ ਨਹੀਂ ਉਹ ਦੂਰ ਨੇ। ਭਾਣਾ ਉੱਥੇ ਹੀ ਹੈ, ਉਹ ਨਹੀਂ ਦੂਰ ਜਾਂਦਾ, ਕਿਸੇ ਨੇੜੇ ਜਾਂਦਾ। ਉਹ ਤਾਂ ਕੇ ਨੇੜੇ ਕੇ ਦੂਰ, ਕਰਮੀ ਆਪੋ ਆਪਣੀ, ਸਾਡੀ ਆਪਣੀ ਸੋਚ ਹੈ, ਉਹ ਉੱਥੇ ਹੀ ਹੈ। ਅਸੀਂ ਆਪਣੀ ਸੋਚ ਨਾਲ ਦੂਰ ਨੇੜੇ ਹੁੰਦੇ।
ਹੁਕਮ ਕੀਏ ਮਨ ਭਾਵਦੇ, ਰਾਹ ਭੀੜੇ ਅੱਗੇ ਜਾਵਣਾ।
ਜਿਹੜੇ ਆਦਮੀ ਭਾਣੇ ਤੋਂ ਦੂਰ ਜਾਂਦੇ ਨੇ, ਅਸਲ 'ਚ ਆਪਣੇ ਮਨ ਭਾਉਂਦੇ ਹੁਕਮ ਚਾਹੁੰਦੇ ਨੇ। ਆ ਕਿਉਂ ਨਹੀਂ ਹੋਇਆ, ਆ ਕਿਉਂ ਹੋ ਗਿਆ, ਉਹ ਦੂਰ ਚਲੇ ਜਾਂਦੇ। ਮਨ ਮਰਜ਼ੀ ਜਿਹੜੀ ਮਨ ਮਰਜ਼ੀ ਵਰਗਾ ਜਿਹੜਾ ਚਾਹੁੰਦੇ ਨੇ ਸੰਸਾਰ 'ਚ ਮੇਰੀ ਮਰਜ਼ੀ ਅਨੁਸਾਰ ਹੋਵੇ ਕੁਛ, ਉਹ ਦੂਰ ਹੋ ਜਾਂਦੇ। ਸਾਡਾ ਆਪਣਾ ਭਾਣਾ ਦੂਰ ਕਰਦਾ, ਆਪਣੀ ਇੱਛਾਵਾਂ ਦੂਰ ਕਰਦੀਆਂ ਨੇ ਉਹ ਤੋਂ, ਪਰਮੇਸ਼ਰ ਦੀ ਇੱਛਾ ਤੋਂ। ਜੇ ਆਪਣੀਆਂ ਇੱਛਾ ਨਾ ਹੋਣ ਤਾਂ ਅਸੀਂ ਨੇੜੇ ਹੋ ਜਾਂਦੇ। ਹੁਕਮ ਕੀ ਹੈ ਮਨ ਭਾਵਦੇ,
ਰਾਹ ਭੀੜੇ ਅੱਗੇ ਜਾਵਣਾ।
ਆਹ ਤਾਂ ਅਨਰਥ ਹੋ ਗਿਆ। ਉਹਦਾ ਰੱਬ ਨੇ ਬਹੁਤ ਗਹਿਰੇ ਕਰਤਾ ਹੁਕਮ, ਮਨ ਭਾਉਂਦਾ ਹੁਕਮ ਹੋ ਗਿਆ ਨਾ, ਮੇਰੇ ਮਨ ਨੂੰ ਨਹੀਂ ਚੰਗਾ ਲੱਗਦਾ।
ਜਦੋਂ ਭਾਣਾ ਨਹੀਂ ਨਾ ਚੰਗਾ ਲੱਗਦਾ, ਮੇਰੇ ਭਾਉਂਦਾ, ਮੇਰੇ ਮਨ ਭਾਉਂਦਾ ਨਹੀਂ। ਫਿਰ ਰਾਹ ਭੀੜੇ ਅੱਗੇ,
ਜਾਵਣਾ
ਉਹ ਅੱਗੇ ਫਿਰ ਟਾਈਟੇ ਹੋਈ ਜਾਣੀ, ਉਹਦਾ ਫਾ ਫਾਂਸੀ ਉਹਦੀ ਟਾਈਟੇ ਹੋਣੀ ਹੈ, ਉਹਦਾ ਕਲੋਜ਼ ਹੋਈ ਜਾਂਦੀ ਹੈ ਬੁੱਧੀ, ਉਹਦਾ ਗਿਆਨ ਕਲੋਜ਼ ਹੋਈ ਜਾਂਦਾ ਹੈ, ਜੋਤ ਉਹ ਟਾਈਟ ਹੋਈ ਜਾਂਦਾ ਹੈ ਰਸਤਾ ਉਹਦਾ।
ਰਾਹ ਭੀੜੇ ਅੱਗੇ ਜਾਵਣਾ।
ਭਰਮ ਦਾ ਦਾਇਰਾ ਟਾਈਟ, ਭਰਮ ਨੂੰ ਟਾਈਟ ਕਰ ਦਿੰਦਾ ਹੈ। ਭਰਮ ਟਾਈਟ ਕਰਦਾ, ਗਿਆਨ ਘਟ ਜਾਂਦਾ। ਭਰਮ ਦਾ ਦਾਇਰਾ ਹੋਰ ਟਾਈਟ ਹੋ ਜਾਂਦਾ ਉਹਦੇ ਤੇ। ਰਾਹ ਭੀੜੇ ਅੱਗੇ ਜਾਵਣ,
ਨੰਗਾ ਦੋਜ਼ਖ ਚਾਲਿਆ ਤਾਂ ਦਿਸੈ ਖਰਾ ਡਰਾਵਣਾ।
ਉਹ ਨੰਗਾ ਹੀ ਜਾਂਦਾ ਜਾਂ ਕੱਪੜਾ ਹੈ ਨਹੀਂ। ਕੱਪੜਾ ਕੀ ਲੈ ਕੇ ਜਾਂਦਾ ਹੈ? ਸੱਚ ਦੇ ਵਿੱਚ ਲੁੱਕ ਕੇ ਜਾਂਦਾ। ਸੱਚ ਖਾਣਾ, ਸੱਚ
ਪਹਿਨਣਾ
ਜੇ ਤਾਂ ਸੱਚ ਖਾਂਦਾ ਫਿਰ ਤਾਂ ਭਰਮ ਦੂਰ ਹੋ ਜਾਂਦਾ ਸਾਰਾ। ਸੱਚ ਖਾਂਦਾ ਭਰਮ ਦਾ ਨਾਸ਼ ਹੋ ਜਾਂਦਾ ਤੇ ਸੱਚ ਵਿੱਚ ਸਮਾ ਜਾਂਦਾ, ਫਿਰ ਤਾਂ ਨੰਗਾ ਨਾ ਰਹਿੰਦਾ। ਨੰਗਾ ਕਾਤੇ ਆਲੇ ਦੁਆਲੇ ਭਰਮ ਹੈ, ਵਿਚਾਲੇ ਜੋਤ ਹੈ, ਤਾਂ ਦੱਸੇ ਖਰਾ ਡਰਾਵਣਾ ਕਰ ਔਗਣ
ਡਰਾਵਣਾ।
ਪਛੋਤਾ
ਪਛਤਾ।
ਪਛਤਾ।
ਇਹ ਔਗਣ, ਔਗਣ ਕੀ ਹੈ? ਹੁਕਮ ਦਾ ਵਿਰੋਧ ਕਰਨਾ ਔਗਣ। ਹੁਕਮ ਦਾ ਵਿਰੋਧ ਕੌਣ ਕਰਾਉਂਦਾ? ਔਗਣ ਹੁਕਮ ਦਾ ਵਿਰੋਧ ਕਰਾਉਂਦੇ ਨੇ। ਲੋਭ ਹੁਕਮ ਦਾ ਵਿਰੋਧ ਕਰਾਉਂਦਾ,
ਹੂੰ
ਮੋਹ ਹੁਕਮ ਦਾ ਵਿਰੋਧ ਕਰਾਉਂਦਾ, ਔਗਣ ਸਾਡੇ ਹੁਕਮ ਦਾ ਵਿਰੋਧ ਕਰਾਉਂਦੇ ਨੇ। ਜਿਹੜਾ ਸਾਨੂੰ ਮਨ ਭਾਉਂਦੇ ਹੁਕਮ ਨੇ, ਉਹ ਵੀ ਵਿਕਾਰਾਂ ਦੇ ਕਰਕੇ ਹੀ ਕਰਦੇ ਆ।
ਹੂੰ
ਹਮਦਰਦੀ ਹੈ ਕਿਸੇ ਨਾਲ ਸਾਡੀ, ਕਿਸੇ ਨਾਲ ਨਹੀਂ ਹੈ, ਇਹ ਵੀ ਔਗਣ। ਕਿਸੇ ਨਾਲ ਹਮਦਰਦੀ ਹੈ, ਕਿਸੇ ਨਾਲ ਨਹੀਂ ਹੈ, ਕਿਉਂ ਵੀ ਕਾਹਦੇ ਨਹੀਂ ਹੈ? ਅਸੀਂ ਸਾਰਿਆਂ ਨੂੰ ਪਰਮੇਸ਼ਰ ਦੇ ਨਹੀਂ ਸਮਝਿਆ ਹੋਇਆ। ਇੱਕ ਪਿਤਾ ਇੱਕ ਕੇ ਬਾਰ ਜਿਹੜੀ ਗੱਲ ਸਾਨੂੰ ਪੜ੍ਹਾਈ ਸੀ ਮੰਨੀ ਨਹੀਂ ਅਸੀਂ। ਜੇ ਮੰਨੀ ਨਹੀਂ, ਕੋਈ ਸਾਨੂੰ ਚੰਗਾ ਲੱਗਦਾ, ਕੋਈ ਚੰਗਾ ਨਹੀਂ ਲੱਗਦਾ। ਜੇ ਮੰਨੀ ਹੁੰਦੀ ਸਾਰੇ ਇੱਕੋ ਜਿਹੇ ਲੱਗਦੇ। ਅਸਲ ਵਿੱਚ ਗੁਰਬਾਣੀ ਨੂੰ ਮੰਨਣ ਤੇ ਅਸੀਂ ਆਪਣੀ ਮਰਜ਼ੀ ਜਿੰਨੀ ਕਿ ਸਾਨੂੰ ਚੰਗੀ ਲੱਗਦੀ ਉਹ ਨਹੀਂ ਮੰਨਦੇ ਆ, ਜਿਹੜੀ ਚੰਗੀ ਨਹੀਂ ਲੱਗਦੀ ਉਹ ਨਹੀਂ ਮੰਨਦੇ। ਇਹ ਵੀ ਔਗਣ ਹੈ, ਇੱਥੇ ਵੀ ਸਾਡੀ ਮਰਜ਼ੀ ਹੈ। ਜਿੰਨੀ ਕੁ ਚੰਗੀ ਲੱਗਦੀ ਹੈ ਬਾਣੀ ਉਨੀ ਕੁ ਮੰਨਦੇ ਆ, ਜਿਹੜੀ ਨਹੀਂ ਚੰਗੀ ਲੱਗਦੀ ਨਹੀਂ ਮੰਨਦੇ। ਜਦ ਕਿ ਗੁਰਬਾਣੀ ਨੂੰ ਮੰਨਣਾ ਹੀ, ਮੰਨਣ ਨੂੰ ਅਸੀਂ ਪਾਬੰਦ। ਸਿੱਖ ਉਹ ਹੈ ਜਿਹੜਾ ਬਾਣੀ ਨੂੰ ਮੰਨਣ ਦਾ ਪਾਬੰਦ ਹੈ।
ਪਰਮੇਸ਼ਰ ਦਾ ਹੁਕਮ ਹੈ, ਹੁਕਮ ਨੂੰ ਮੰਨਣ ਦਾ ਪਾਬੰਦ ਹੈ, ਭਾਣੇ 'ਚ ਰਹਿਣ ਦਾ ਪਾਬੰਦ ਹੈ। ਜੇ ਪਾਬੰਦੀ ਤੋੜਦਾ, ਨਹੀਂ ਮੰਨਦਾ, ਤੋੜਦਾ, ਉਹ ਮੁਲਜ਼ਮ ਅਪਰਾਧੀ ਹੈ। ਉਹ ਹੁਕਮ ਨੂੰ ਨਾ ਮੰਨਣ ਵਾਲੇ, ਗੁਰਬਾਣੀ ਨੂੰ ਨਾ ਮੰਨਣ ਵਾਲੇ ਅਪਰਾਧੀ ਨੇ। ਅਪਰਾਧੀ ਨੂੰ ਜੇਲ੍ਹ ਚੋਂ ਨਹੀਂ ਕੱਢਦਾ ਕੋਈ। ਅਪਰਾਧੀ ਜੇਲ੍ਹ ਚੋਂ ਜਾਂ ਨਿਕਲਦਾ ਜਾਂ ਮੰਨ ਜਾਂਦਾ ਹੁਕਮ ਚੱਲਣ ਨੂੰ, ਫਿਰ ਨਿਕਲ ਜਾਂਦੇ ਨੇ। ਜਾਂ ਉਹ ਕਹਿੰਦੇ ਅਸੀਂ ਅਪਰਾਧ ਹੁਣ ਨਹੀਂ ਕਰਦੇ, ਜਿਵੇਂ ਸਰਕਾਰ ਕਹੂ ਨਾਲ ਚੱਲਾਂਗੇ, ਫਿਰ ਛੱਡ ਦਿੰਦੇ ਨੇ। ਜਿੰਨਾ ਚਿਰ ਕਹਿੰਦੇ ਨੇ ਵੀ ਜਾ ਕੇ ਹੋਈ ਫਿਰ ਚੱਕ ਲੈਣੇ ਨੇ ਅਸੀਂ ਹਥਿਆਰ, ਕਹਿੰਦੇ ਵੀ ਇੱਥੇ ਹੀ ਰਹੋ ਤੁਸੀਂ।